ਫਾਜ਼ਿਲਕਾ ਵਿੱਚ ਵਿਕਣ ਵਾਲੇ ਮੈਡੀਕਲ ਨਸ਼ੇ ਖਿਲਾਫ ਸ਼ਿਕਾਇਤ ਮਿਲਣ ਤੇ DRUG ਵਿਭਾਗ ਅਤੇ ਪੁਲਿਸ ਵੱਲੋਂ ਸਾਂਝੇ ਤੌਰ ਤੇ ਫਾਜ਼ਿਲਕਾ ਦੇ ਮੈਡੀਕਲ ਸਟੋਰਾਂ ਤੇ ਮਾਰਿਆ ਗਿਆ ਛਾਪਾ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਵੀ ਨਸ਼ਾ ਵੇਚਣ ਵਾਲਿਆਂ ਖਿਲਾਫ ਹੋਵੇ ਸਖਤ ਕਾਰਵਾਈ, ਉਸ ਦੇ ਨਾਲ ਨਹੀਂ ਖੜੇਗੀ ਯੂਨੀਅਨ। ਪਰ ਜਾਂਚ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਦੁਆਲੇ ਮੈਡੀਕਲ ਦੀਆਂ ਦੁਕਾਨਾਂ ਤੇ ਨਹੀਂ ਮਿਲਿਆ ਕੋਈ ਵੀ ਸੰਦਿਗਧ ਸਮਾਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ ਅਤੇ ਕੈਮਰੇ ਸਾਹਮਣੇ ਲੋਕਾਂ ਤੇ ਮੈਡੀਕਲ ਸੰਚਾਲਕਾਂ ਨੂੰ ਕੀ ਅਪੀਲ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਅੱਛਾ ਜੀ।
ਉਹਨਾਂ ਨੇ ਕਿਸੇ ਕੰਪਲੇਂਟ ਕੀਤੀ ਸੀ ਇਹਨਾਂ ਦੁਕਾਨਾਂ ਦੀ ਕਿ ਇਹਨਾਂ ਦੁਕਾਨਾਂ ਦੇ ਕੋਈ ਦਵਾਈਆਂ ਗਲਤ ਵੇਚ ਰਹੇ ਨੇ।
ਹੂੰ ਹੂੰ
ਠੀਕ ਹੈ ਨਾ? ਇਹ ਸਾਡੇ ਜਿਸ ਢੰਗ ਨਾਲ ਮੈਡਮ ਨੇ ਚੈਕਿੰਗ ਕੀਤੀ ਹੈ, ਉਸ ਤਰ੍ਹਾਂ ਕਿਸੇ ਦੁਕਾਨ ਤੋਂ ਜਿਵੇਂ ਹਮ ਦੁੱਖ ਮੰਜਨ ਮੈਡੀਕਲ ਚੈੱਕ ਕੀਤਾ ਹੈ, ਉਹਨਾਂ ਵੱਲੋਂ ਕੋਈ ਐਸੀ ਦਵਾਈ ਨਹੀਂ ਮਿਲੀ ਕਿ ਜਿਹੜੀ ਗਲਤ ਯੂਜ਼ ਕੀਤੀ ਜਾਂਦੀ ਹੋਵੇ।
ਹੂੰ ਹੂੰ ਪ੍ਰਧਾਨ ਜੀ, ਪਿੱਛੇ ਵੇਖਿਆ ਗਿਆ ਕਈ ਮੈਡੀਕਲ ਸਟੋਰਸ ਤੋਂ ਜਿਹੜਾ ਹੈ ਨ- ਅਹ ਜਿਹੜੀਆਂ ਆਪੱਤੀਜਨਕ ਦਵਾਈਆਂ ਜਿਹੜੀਆਂ ਬਰਾਮਦ ਹੋਈਆਂ, ਪਰਚੇ ਵੀ ਹੋਏ ਨੇ, ਕੀ ਕਹੋਗੇ ਇਹਨੂੰ ਲੈ ਕੇ?
ਵੇਖੋ ਜੀ, ਜਿਹੜਾ ਵੇਚਦਾ ਪਿਆ ਉਹ ਅੰਦਰ ਗਿਆ।
ਜੀ।
ਅਸੀਂ ਕਿਸੇ ਯੂਨੀਅਨ ਸਾਡੀ ਉਹਨਾਂ ਮਗਰ ਕਿਸੇ ਮਗਰ ਵੀ ਨਹੀਂ ਆਈ, ਨਾ ਹੀ ਅਸੀਂ ਜਾਵਾਂਗੇ।
ਜੀ। ਹੂੰ
ਵੇਖੋ, ਜੇ ਸਹੀ ਦੁਕਾਨ ਸੀ, ਸਾਨੂੰ ਉਹਨਾਂ ਨੇ ਬੁਲਾਇਆ, ਅਸੀਂ ਆਏ ਹਾਂ।
ਹੂੰ
ਅਸੀਂ ਜਿਹੜਾ ਬੰਦਾ ਗਲਤ ਵੇਚੇਗਾ, ਨਸ਼ਾ ਵੇਚਦਾ ਹੋਵੇਗਾ, ਦ- ਦਵਾਈਆਂ ਜਿਹੜੀ ਨਸ਼ੇ ਦੇ ਤੌਰ ਤੇ ਯੂਜ਼ ਹੁੰਦੀਆਂ ਨੇ, ਉਹਦੇ ਮਗਰ ਅਸੀਂ ਬਿਲਕੁਲ ਨਹੀਂ ਆਉਂਦੇ, ਨਾ ਹੀ ਅੱਜ ਜਾਵਾਂਗੇ, ਨਾ ਹੀ ਕਦੇ ਜਾਵਾਂਗੇ।
ਐਸੋਸੀਏਸ਼ਨ ਦੇ ਕਿੰਨੇ ਮੈਡੀਕਲ ਸੰਚਾਲਕਾਂ ਤੇ ਕਾਰਵਾਈ ਹੋਈ ਹੈ?
ਇਸ ਤਰ੍ਹਾਂ ਜੀ।
ਤੁਹਾਡੇ ਐਸੋਸੀਏਸ਼ਨ ਦੇ ਜਿਹੜੇ ਮੈਡੀਕਲ ਕਿੰਨੇ ਹੈ ਜਿਨ੍ਹਾਂ ਦੇ ਕੋਈ ਕਾਰਵਾਈ ਹੋਈ ਹੈ?
ਕਿੰਨੇ?
ਹੈਗੇ ਕੋਈ
ਅੱਜ ਤਾਂ ਦੂਸਰੀ ਮੈਡੀਕਲ ਹੈ ਜੀ ਸਾਡਾ।
ਨਹੀਂ, ਕਾਰਵਾਈ ਜਿਹੜੀ ਹੋਈ ਹੈ ਹੁਣ ਤੱਕ ਪਰਚੇ ਜਿੰਨਾ ਦਰਜ ਹੋਏ
ਕਾਰਵਾਈ?
ਪਰਚੇ ਹੋਣੇ
ਜੀ?
ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਜਿਹੜੇ ਗਲਤ ਵੇਚਦੇ ਸੀ ਅੰਦਰ ਚਲੇ ਗਏ।
ਸਾਡੇ ਜੀ ਲਾਸਟ ਦੋ ਮੈਡੀਕਲਾਂ ਤੇ ਹੋ ਚੁੱਕੇ ਨੇ ਜੀ, ਇੱਕ ਜਿਵੇਂ ਨਮਨ ਮੈਡੀਕਲ ਸਟੋਰ ਤੇ ਇੱਕ ਚਾਮ ਮੈਡੀਕਲ ਸਟੋਰ।
ਅੱਛਾ ਜੀ। ਜੀ, ਤੇ ਹੁਣ ਕੀ ਉਹਨਾਂ ਦੇ ਉਹਨਾਂ ਦੇ ਫਿਰ ਕੀ ਯੂਨੀਅਨ ਵੱਲੋਂ ਐਕਸ਼ਨ ਲਿਆ ਗਿਆ ਜੀ?
ਅਸੀਂ ਯੂਨੀਅਨ ਉਹ ਦੋਨੇ, ਇੱਕ ਫਰਾਰ ਹੈਗੇ ਨੇ ਜੀ, ਇੱਕ ਅੰਦਰ ਹੈਗਾ।
ਨਹੀਂ, ਯੂਨੀਅਨ ਚੋਂ ਬਾਹਰ ਕੀਤਾ ਜਾਏਗਾ ਉਹਨਾਂ ਨੂੰ?
ਯੂਨੀਅਨ ਵੇਖੋ ਬਿਲਕੁਲ ਸਾਥ ਨਹੀਂ ਦਿੰਦੀ ਵੀ ਜੀ। ਅਸੀਂ ਤਾਂ ਬਿਲਕੁਲ ਨਾ ਹੀ ਉਹਨਾਂ ਕੋਲ ਗਏ, ਨਾ ਹੀ ਉਹ ਸਾਡੇ ਕੋਲ ਵੀ ਆਏ। ਕਿਸ ਗੱਲ ਤੇ ਸਾਡੇ ਕੋਲ ਆਣਗੇ? ਉਹ ਪੁੱਛਣਗੇ ਸਾਨੂੰ ਵੀ ਸਾਡੇ ਨਾਲ ਸਾਥ ਦਿਓ ਸਾਡਾ।
ਜੀ। ਨਹੀਂ, ਤੁਹਾਨੂੰ ਜਿਵੇਂ ਪਤਾ ਲੱਗ ਗਿਆ ਵੀ ਉਹ ਗਲਤ ਦਵਾਈਆਂ ਵੇਚਦੇ ਸੀਗੇ।
ਹਾਂ, ਅਸੀਂ ਉਹਨਾਂ ਦਾ ਬਿਲਕੁਲ ਸਾਥ ਨਹੀਂ ਦਿੰਦੇ ਜੀ।
ਜੀ।
ਅਸੀਂ ਐਜ ਦੀ ਮੈਂਬਰ ਰੱਖਣੇ ਉਹਨਾਂ ਨੂੰ, ਕਿਉਂਕਿ ਵੇਖੋ ਮੈਂਬਰਾਂ ਦਾ ਸਾਨੂੰ ਇਹ ਹੁੰਦਾ ਵੀ ਕੱਲ ਨੂੰ ਅਸੀਂ ਦਵਾਈ ਜਿਹੜੇ ਗਲਤ ਵੇਚੇਗਾ, ਅਸੀਂ ਉਹਨਾਂ ਦੇ ਨਾਲ ਸਾਥ ਨਹੀਂ ਦੇਵਾਂਗੇ।
ਜੀ।
ਮੈਂਬਰਾਂ ਦੇ ਵਿੱਚ ਇੱਕ ਦੁੱਖ ਸੁੱਖ ਵੇਖੇ ਲਈ ਅਸੀਂ ਇਕੱਠੇ ਰਹੀਏ।
ਜੀ।
ਸਾਡਾ ਇਹ ਯੂਨੀਅਨ ਦਾ ਮਕਸਦ ਇੱਕੋ ਹੀ ਹੈ।
ਹੂੰ
ਯੂਨੀਅਨ ਹਮੇਸ਼ਾ ਇੱਕ ਇਕੱਠੇ ਚੱਲਾਂਗੇ ਤਾਂ ਵਧੀਆ ਰਵਾਂਗੇ ਹਮੇਸ਼ਾ ਹੀ।
ਠੀਕ ਹੈ।
ਜੇ ਨਸ਼ਾ ਜਿਹੜਾ ਮਰਜ਼ੀ ਭਾਵੇਂ ਕੋਈ ਵੇਚੇ, ਸਾਡਾ ਮੈਂਬਰ ਵੇਚੇਗਾ, ਅਸੀਂ ਉਹਨੂੰ ਕਦੇ ਮੈਂਬਰ ਦੇ ਮਗਰ ਨਹੀਂ ਆਵਾਂਗੇ।
ਕੀ ਨਾਮ ਹੈ?
ਜਿਹੜੇ ਸਾਨੂੰ ਜਿਹੜੇ ਬਾਰਡਰ ਰੋਡ ਤੇ ਮੈਡੀਕਲ ਸਟੋਰ ਨੇ, ਉਹਨਾਂ ਦੀਆਂ ਕੁਝ ਪਬਲਿਕ ਕੰਪਲੇਂਟਾਂ ਸੀਗੀਆਂ, ਜਿਹੜੇ ਅਸੀਂ ਅੱਜ ਡਰੱਗ ਇੰਸਪੈਕਟਰ ਸਾਡੇ ਮੈਡਮ ਜੀ ਆਇਆ ਬਾਂਸਲ ਜੀ, ਉਹਨਾਂ ਦੇ ਨਾਲ ਅਸੀਂ ਜਿਹੜਾ ਉਹਨਾਂ ਨੇ ਚੈਕਿੰਗ ਕੀਤੀ ਹੈ ਤੇ ਚੈਕਿੰਗ ਉਹਨਾਂ ਦੀ ਚੱਲ ਰਹੀ ਹੈ।
ਜੀ। ਹੂੰ
ਜੇ ਕੋਈ ਹੋਇਆ ਤਾਂ ਸਾਨੂੰ ਲਿਖ ਕੇ ਦੇ ਦਿਓ।
ਇਹ ਕਿੰਨੇ ਕੁ ਮੈਡੀਕਲਾਂ ਸਰ ਛਾਪੇਮਾਰੀ ਕੀਤੀ ਗਈ ਹੈ?
ਅਜੇ ਤਾਂ ਦੋ ਤੇ ਆਏ ਹਾਂ ਜਿਹੜੇ ਸਾਡੇ ਸੀਗੇ।
ਹੋਰ ਕਿੰਨੇ ਮੈਡੀਕਲਾਂ ਤੇ ਕੀਤੀ ਜਾਣੀ ਹੈ?
ਬਸ ਜਿਹੜਾ ਸਾਡੇ ਕੋਲ ਕੰਪਲੇਂਟ ਸੀਗੀ ਉਹ ਇਹ ਤੇ ਰੋਡ ਦੀ ਸੀਗੀ, ਉਹ ਮੈਡਮ ਕਰ ਰਿਹਾ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਮੈਡੀਕਲ ਵਾਲੇ ਇਸ ਤਰ੍ਹਾਂ ਦੇ ਨਸ਼ੇ ਵਾਲੀ ਦਵਾਈਆਂ ਵੇਚ ਰਹੇ ਆ?
ਦੇਖੋ, ਸਾਡਾ ਤਾਂ ਸਪਸ਼ਟ ਸੰਦੇਸ਼ ਹੈ ਪੰਜਾਬ ਗੌਰਮੈਂਟ ਦਾ, ਜਿੱਦਾਂ ਸਪਸ਼ਟ ਸੰਦੇਸ਼ ਹੈ ਵੀ ਇਹ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣਾ ਤੇ ਹਰੇਕ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਨਹੀਂ ਬਖਸ਼ਿਆ ਜਾਏਗਾ।
ਠੀਕ ਹੈ ਜੀ। ਕੀ ਜਾ ਰਹੀ ਹੈ ਫਾਜ਼ਿਲਕਾ 'ਚ?
ਇਹ ਸਰਪ੍ਰਾਈਜ਼ ਚੈਕਿੰਗ ਹੈ ਜੀ ਪੁਲਿਸ ਨਾਲ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਲਈ।
ਇੱਕ ਮਿੰਟ ਮੈਡਮ, ਇੱਕ ਮਿੰਟ।
ਮੈਡਮ, ਕੀ ਤੁਹਾਡਾ ਸ਼ੁਭ ਨਾਮ ਹੈ, ਕਿਹੜੇ ਡਿਪਾਰਟਮੈਂਟ ਤੋਂ?
Harita Bansal, drug control officer, Fazilka two ਅੜੀ।
ਕੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ ਫਾਜ਼ਿਲਕਾ ਦੇ ਵਿੱਚ?
ਚੈਕਿੰਗ ਕੀਤੀ ਜਾ ਰਹੀ ਹੈ ਜੀ, ਜੋ ਵੀ ਕੰਟਰਾਵੈਂਸ਼ਨਸ ਹੋਣਗੀਆਂ ਉਹਦੇ ਰਿਗਾਰਡਿੰਗ ਐਕਸ਼ਨ ਹੋ ਜਾਏਗਾ।
ਹੁਣ ਤੱਕ ਕਿੰਨੇ ਮੈਡੀਕਲਾਂ ਨੂੰ ਚੈੱਕ ਕੀਤਾ ਜੀ?
ਹੁਣ ਤਾਂ ਅਸੀਂ ਸੈਕੰਡ ਸ਼ਾਪ ਚੈੱਕ ਕਰ ਰਹੇ ਹਾਂ।
ਕੀ ਚੈੱਕ ਕੀ ਕਰ ਰਹੇ ਹੋ, ਦੇਖ ਕੀ ਰਹੇ ਹੋ, ਜ਼ਿਆਦਾਤਰ ਤੁਹਾਡਾ ਫੋਕਸ ਕਿਸ ਚੀਜ਼ ਤੇ ਹੈ?
ਸਾਡਾ ਨਾਰਕੋਟਿਕਸ ਡਰੱਗਸ ਤੇ, ਕੋਈ ਮਤਲਬ ਸੇਲ ਪਰਚੇਜ਼ ਜਾਂ ਕੋਈ ਮਿਸਯੂਜ਼ ਵਾਲੀ ਜਿਹੜੀ ਡਰੱਗ ਹੈ, ਉਹ ਉਹਦਾ ਕੋਈ ਸੇਲ ਪਰਚੇਜ਼ ਰਿਕਾਰਡ ਉਹ ਤਾਂ ਨਹੀਂ ਹੈਗਾ, ਇਲੀਗਲ ਤਾਂ ਨਹੀਂ ਸੇਲ ਹੋ ਰਹੀ ਹੈ।
ਇਹ ਤੁਹਾਡੀ ਰੂਟੀਨ ਚੈਕਿੰਗ ਹੈ ਜਾਂ ਤੁਹਾਨੂੰ ਕੰਪਲੇਂਟ ਸੀਗੀ?
ਅੱਜ ਕੰਪਲੇਂਟ ਬੇਸਿਸ ਤੇ ਆਏ ਹਾਂ। ਹਾਂਜੀ।
ਤੇ ਕੁਝ ਮਿਲਿਆ ਜੀ ਹੁਣ ਤੱਕ ਕੁਝ?
ਫਿਲਹਾਲ ਤਾਂ ਨਹੀਂ ਮਿਲਿਆ।
ਇਹਨਾਂ ਨੇ ਦਿਖਾਏ?
ਇਹ ਐਕਚੁਅਲੀ ਹਸਪੀਟਲ ਦੇ ਆਸ-ਪਾਸ ਵਾਲੀਆਂ ਦੁਕਾਨਾਂ ਨੇ, ਇਹਨਾਂ ਕੋਲ ਜੋ ਪਰਮਿਸ਼ਨ ਹੈਗੀ ਹੈ, ਜੋ ਪ੍ਰਿਸਕ੍ਰਿਪਸ਼ਨ ਲਿਖਦੇ ਆ, ਉਹਦੇ ਬੇਸ ਤੇ ਹੀ ਸੇਲ ਪਰਚੇਜ਼ ਕਰਦੇ ਆ। ਬਾਕੀ ਜੇ ਸਾਨੂੰ ਲੱਗੇਗਾ ਵੀ ਕੋਈ ਐਦਾਂ ਦੀ ਵਾਇਓਲੇਸ਼ਨ ਇਹਨਾਂ ਨੇ ਕੀਤੀ ਹੈ, ਤਾਂ ਫਿਰ ਅਸੀਂ ਐਕਸ਼ਨ ਲੈ ਲਾਂਗੇ।
ਮਤਲਬ ਇਹਨਾਂ ਨੇ ਬਿੱਲ ਵਗੈਰਾ ਸਭ ਦਿਖਾਇਆ ਤੁਹਾਨੂੰ?
ਹਾਂਜੀ, ਫਿਲਹਾਲ ਦਿਖਾ ਰਹੇ ਆ, ਚੱਲ ਰਹੀ ਹੈ ਇਨਸਪੈਕਸ਼ਨ। ਹਾਂਜੀ।
ਠੀਕ ਹੈ, thank you ਜੀ।